ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਦੋ ਅਫੀਸ਼ੀਅਲ ਜੀ, ਜੇਈ ਜਗਜੀਤ ਸਿੰਘ ਤੇ ਸੇਲ ਕਲਰਕ ਸੰਜੀਵ ਕੁਮਾਰ ਨੂੰ ਅਸੀਂ ਰੈੱਡ ਹੈਂਡਡ ਗ੍ਰਿਫਤਾਰ ਕੀਤਾ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ। ਸਾਡੇ ਕੋਲ ਇੰਦਰਜੀਤ ਸਿੰਘ ਇੱਕ ਕੰਪਲੇਨੈਂਟ ਨੇ ਨਵਾਂ ਕੋਟ ਦੇ, ਉਹਨਾਂ ਦੇ ਪਲਾਟ ਦੀ ਜਿਹੜੀ ਸੀਗੀ ਐਨਓਸੀ ਦੇਣੀ ਸੀ ਇਹਨਾਂ ਨੇ regarding the transfer of that plot, ਤੇ ਉਹ ਐਨਓਸੀ ਦੇ ਬਦਲੇ ਉਹਨਾਂ ਦਾ ਪੈਸੇ ਡਿਮਾਂਡ ਕਰ ਰਹੇ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਤੋਂ ਇੱਕ ਲੱਖ ਰੁਪਏ ਡਿਮਾਂਡ ਕੀਤਾ, ਬਾਅਦ 'ਚ ਪੰਜਾਹ ਹਜ਼ਾਰ ਰੁਪਏ ਇਹਨਾਂ ਨੇ ਐਕਸੈਪਟ ਕਰ ਲਿਆ ਉਹਨਾਂ ਤੋਂ। ਉਦੋਂ ਉਸ ਦੌਰਾਨ ਸਾਡੀ ਟੀਮ, ਡੀਐਸਪੀ ਸਾਹਿਬ ਦੇਵਦੱਤ ਤੇ ਸਾਡੇ ਸਾਰੀ ਟੀਮ ਨੇ ਜਾ ਕੇ ਇਹਨਾਂ ਨੂੰ ਰੈੱਡ ਹੈਂਡਡ ਨੈਬ ਕਰ ਲਿਆ ਜੀ।
ਸਰ, ਇੱਕ ਜੀ ਹੈ ਤੇ ਦੂਸਰਾ ਕੌਣ ਹੈ ਜੀ?
ਜੇਈ ਜਗਜੀਤ ਸਿੰਘ ਐਂਡ ਇੱਕ ਸੇਲ ਕਲਰਕ ਨੇ ਜੀ ਸੰਜੀਵ ਕੁਮਾਰ।
ਡਾਕਟਰ ਸਾਹਿਬ, ਐਨਓਸੀ ਕਾਹਦੀ ਦੇਣੀ ਸੀ ਜੀ?
ਇਹ ਪਲਾਟ ਦੇ ਟ੍ਰਾਂਸਫਰ ਦੀ ਸੀਗੀ ਜੀ।
ਕਿੱਥੇ ਹੈ?
Railway link plot, railway link road ਤੇ ਪਲਾਟ ਹੈ।
ਔਰ ਸਰਕਾਰ ਨੇ ਤੇ ਐਨਓਸੀ ਖਤਮ ਕਰ ਦਿੱਤੀ ਹੋਈ ਹੈ।
ਇਹ ਫਿਰ ਵੀ ਮਤਲਬ ਐਨਓਸੀ ਦਾ ਇਹਨਾਂ ਨੂੰ ਸੀਗਾ ਇਸ਼ੂ, ਐਨਓਸੀ ਦਾ ਇਸ਼ੂ ਸੀ।
N O C plus transfer of the plot.
ਹਾਂ, ownership ਜਿਹੜੀ ਟ੍ਰਾਂਸਫਰ ਸੀ, Railway link road ਤੇ ਉਹਨਾਂ ਦਾ ਪਲਾਟ ਸੀਗਾ ਜੀ, ਉਹਦੀ ਓਨਰਸ਼ਿਪ ਟ੍ਰਾਂਸਫਰ ਸੀ।
Ownership, ownership, ownership.
ਉਹਦੀ ਓਨਰਸ਼ਿਪ ਟ੍ਰਾਂਸਫਰ ਜਿਹੜਾ ਸੀ, ਇਹ ਬੰਦ ਨਹੀਂ ਹੋਇਆ ਜੀ। ਓਨਰਸ਼ਿਪ ਟ੍ਰਾਂਸਫਰ ਨੂੰ ਲੈ ਕੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਸੀ ਉਹਨਾਂ ਤੋਂ।
ਤੇ ਪਹਿਲਾਂ ਵੀ ਸਰ ਉਹਨਾਂ ਤੇ ਕੋਈ ਕਰਪਸ਼ਨ?
ਕਿਹਦੇ ਕਿਹਦੇ ਨਾਂ ਤੇ ਸੀਗਾ ਜੀ ਇਹ ਪਲਾਟ ਤੇ ਕਿਹਦੇ ਨਾਂ ਤੇ ਕਰਨਾ ਸੀਗਾ?
ਇਹ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਚ ਪਏਗਾ।
ਉਹ ਤੁਹਾਨੂੰ ਡਿਟੇਲਸ ਦੇ ਦਿਆਂਗੇ ਅਸੀਂ ਸਾਰੀਆਂ ਜੀ। ਹਾਂ, ਵੈਸੇ ਦੇ
ਥੋੜੀ ਸਮਝ, ਥੋੜੀ ਇਨਫੋਰਮੇਸ਼ਨ ਚਾਹੀਦੀ ਨਾ, ਖਬਰ ਕੋਈ ਨਹੀਂ ਮੰਨੀ ਤਾਂ ਖਬਰ ਬਣੇਗੀ ਨਾ।
ਬੋਲ ਦਿਓ ਮੈਂ ਆ ਬੋਲ, ਖਬਰ ਬੰਦ ਹੋ ਜੂਗੀ ਨਾ, ਬੋਲ ਦਿਓ ਕਿ ਕਿਸੇ ਦੇ ਨਾਂ ਤੇ ਸੀ, ਹਨਾ?
ਥੋੜੀ ਦੱਸੋ ਵੀ ਕੀ ਗੱਲ ਹੈ, ਥੋੜਾ ਦੱਸੋ।
ਦੋ ਮਿੰਟ ਬਸ।
ਚਲੋ ਉਸ ਤਰ੍ਹਾਂ
ਤੁਹਾਨੂੰ ਡਿਟੇਲ ਦੱਸ ਦਿੰਦੇ ਜੀ। ਵੈਸੇ ਇੰਦਰਜੀਤ ਸਿੰਘ ਕੰਪਲੇਨੈਂਟ ਜਿਹੜੇ ਹੈ, ਉਹ ਇੱਕ ਜਿਹੜੀ ਫਰਮ ਹੈਗੀ ਹੈ, ਫਰਮ ਦਾ ਨਾਮ ਹੈਗਾ, ਫਰਮ ਦਾ ਨਾਮ ਤੁਹਾਨੂੰ ਦੱਸ ਦਿੰਦੇ, ਉਹ ਫਰਮ ਲਈ ਕੰਮ ਕਰਦੇ ਆ। ਉਹ ਫਰਮ ਦੇ ਜਿਹੜੇ ਓਨਰ ਸੀਗੇ, ਉਹਨਾਂ ਦਾ ਪਲਾਟ ਸੀਗਾ, ਉਹਨਾਂ ਨੇ ਟ੍ਰਾਂਸਫਰ ਕਰਨਾ ਸੀ। ਇੰਦਰਜੀਤ ਸਿੰਘ ਉਹਨਾਂ ਦੇ EMPLOYEE ਨੇ ਇਹਨਾਂ ਨੂੰ ਭੇਜਿਆ ਅੱਗੇ ਗੱਲਬਾਤ ਕਰਨ ਵਾਸਤੇ। ਉਹ ਗੱਲਬਾਤ ਦੇ ਦੌਰਾਨ ਇਹਨਾਂ ਦੀ ਜਿਹੜੀ ਸੀਗੀ ਡੀਲ ਤੈਅ ਹੋ ਗਈ ਵੀ ਠੀਕ ਹੈ ਜੀ, ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ, ਤੇ ਇੱਕ ਲੱਖ ਰੁਪਇਆ ਡਿਮਾਂਡ ਸੀ, ਬਾਅਦ 'ਚ ਪੰਜਾਹ ਹਜ਼ਾਰ ਰੁਪਇਆ ਉਹਨਾਂ ਨੇ ਐਕਸੈਪਟ ਕਰ ਲਿਆ।
ਅੱਜ ਅੱਜ ਪੰਜਾਹ ਹਜ਼ਾਰ ਰੁਪਏ ਦੇ ਡਰਾਅ ਚੋਂ ਫੜਿਆ ਗਿਆ ਜੀ ਜਿਹੜਾ ਹੈਗਾ?
ਨਹੀਂ, ਰੈੱਡ ਹੈਂਡਡ ਉਹਨਾਂ ਦੇ ਉਹਨਾਂ ਦੇ ਜੇਬ 'ਚੋਂ ਫੜਿਆ ਗਿਆ ਜੀ।
ਨਹੀਂ, ਰੈਡ ਹੈਂਡਡ।
ਉਹਨਾਂ ਨੇ ਐਕਸੈਪਟ ਕੀਤਾ, ਫੜਿਆ, ਦੋਵੇਂ ਇਕੱਠੇ ਸੀ ਉਸ ਟਾਈਮ।
ਸਰ, ਇਸ ਦੇ ਉੱਤੇ ਪਹਿਲਾਂ ਵੀ ਤਾਂ ਅਹ, ਜਿਹੜਾ ਤੁਸੀਂ ਟਰੈਪ ਲਾਇਆ, ਪਹਿਲਾਂ ਵੀ ਅਹ, ਕੋਈ ਸ਼ੱਕ ਸੀਗਾ ਜਾਂ ਇਹ ਫਸਟ ਕੰਪਲੇਂਟ ਹੀ ਸੀਗੀ ਇਹਨਾਂ ਦੇ ਖਿਲਾਫ, ਦੋਵਾਂ ਦੇ ਖਿਲਾਫ?
ਦੇਖੋ ਜੀ, ਵੈਸੇ ਜਿਹੜੀਆਂ ਰਿਪੋਰਟਸ ਅਨਅਫੀਸ਼ੀਅਲ ਸਾਡੇ ਕੋਲ ਹੈਗੀਆਂ ਨੇ, ਉਹ ਅਸੀਂ ਲੈਂਦੇ ਰਹਿੰਦੇ ਹਾਂ, ਠੀਕ ਹੈ ਨਾ?
ਜੀ
That is ਸਾਡੀ ਅ, ਜਿਹੜੀ ਇਨਸਾਈਡ ਇਨਫੋਰਮੇਸ਼ਨ ਵੀ ਕਿਹੜਾ ਬੰਦਾ ਕੀ ਕਰਦਾ, ਕਿਹੜਾ ਬੰਦਾ ਕੀ ਕਰਦਾ, ਉਹ ਅਸੀਂ ਇੱਕ ਨਿਗਾਹ ਰੱਖਦੇ ਹਾਂ। ਬੀਇੰਗ ਵਿਜੀਲੈਂਸ ਜਿਹੜੀ ਹੈਗੀ ਆ, ਸਾਡੀ ਸਾਰੇ ਡਿਪਾਰਟਮੈਂਟਸ ਤੇ ਨਿਗਾਹ ਰਹਿੰਦੀ ਹੈ ਵੀ ਕਿੱਥੇ ਕੀ ਹੋ ਰਿਹਾ। ਉਹਦੇ ਰਿਗਾਰਡਿੰਗ ਹੀ ਸਾਨੂੰ ਥੋੜ੍ਹਾ ਜਿਹਾ ਸੀਗਾ ਇਲਮ ਵੀ ਇੱਥੇ ਕੁਝ ਗੜਬੜ ਹੁੰਦੀ ਹੈ, ਬਟ ਉਹ ਸਾਡੇ ਕੋਲ ਕੰਪਲੇਨੈਂਟ, ਜਦੋਂ ਅਸੀਂ ਉੱਥੇ ਕੁਝ ਜਿਹੜੀ ਆਪਦੀ ਰੈਕੀ ਵਗੈਰਾ ਕਰਨ ਲਈ ਬੰਦੇ ਬੁੰਦੇ ਭੇਜੇ, ਤਾਂ ਇੱਕ ਕੰਪਲੇਨੈਂਟ ਉੱਥੇ ਬਾਹਰ ਜਿਹੜਾ ਸੀ ਉਹ ਆ ਗਿਆ ਸਾਡੇ ਕੋਲ, ਇੱਥੇ ਦਫ਼ਤਰ ਆ ਗਿਆ, ਮੇਰੇ ਦਫ਼ਤਰ ਹੀ ਆ ਗਿਆ ਇਨਫੈਕਟ। ਉਹ ਆ ਕੇ ਮੈਨੂੰ ਹੀ ਮਿਲਿਆ। ਉਹ ਕਹਿੰਦਾ, ਸਰ ਵੀ ਅਸੀਂ ਇਸ ਤਰ੍ਹਾਂ ਕਰਕੇ ਸਾਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ, ਵੀ ਸਾਡਾ ਇਹ ਕੰਮ ਆ, ਕੰਮ ਦੇ ਬਦਲੇ ਪੈਸੇ ਮੰਗ ਰਹੇ ਆ।
ਜੀ ਸਰ, ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਉਹ ਦੱਸ ਦਿਓ ਕਿਹੜੀ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੈ।
Under section seven Prevention of Corruption Act ਦੇ ਤਹਿਤ ਪਰਚਾ ਦਰਜ ਹੋਇਆ ਜੀ।
ਪਰ ਇਹਨਾਂ ਦੇ ਸਰ ਅਹ, ਜਿਹੜੀ ਇੱਕ ਇਹਨਾਂ ਦੀ ਹੋਰ ਵੀ ਜਾਇਦਾਦ ਚੈੱਕ ਕਰਦੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਕੀਤੀ ਹੈ?
ਉਹ ਤਾਂ ਯੈਸ, ਉਹ ਮਤਲਬ ਨਹੀਂ, ਹਜੇ ਨਹੀਂ, ਹਜੇ ਹਜੇ ਹੁਣੇ ਹੀ ਇਹ ਹੋਇਆ ਜੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਬਰੀਫ ਕਰਨ ਲਈ ਬੁਲਾ ਲਿਆ ਤਾਂ ਕਿ ਅੱਜ ਤੁਹਾਨੂੰ ਬਰੀਫ ਕਰ ਦਈਏ ਅਸੀਂ। ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਇਹਨਾਂ ਨਾਲ ਪੁੱਛਗਿੱਛ ਕਰਾਂਗੇ, ਜੋ ਪੁੱਛਗਿੱਛ ਸਾਹਮਣੇ ਆਊਗਾ, ਇਨ ਕੇਸ ਜੇ ਇਹਨਾਂ ਨੇ ਆਮਦਨ ਤੋਂ ਵੱਧ ਕੋਈ ਜਾਇਦਾਦ ਬਣਾਈ ਜਾਂ ਹੋਰ ਕੁਛ ਇਹਨਾਂ ਕੋਲ ਹੈਗਾ, ਉਹ ਵਿੱਚ ਆ ਜਾਏਗਾ ਸਰ।
ਸਰ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਈ ਲੋਕ ਡਰ ਜਾਂਦੇ ਨੇ ਕਿ ਅਸੀਂ ਕੰਪਲੇਂਟ ਕਰਾਂਗੇ, ਸਾਡੇ ਤੇ ਕੋਈ ਨਾ ਐਕਸ਼ਨ ਆ ਜਾਏ। ਕੋਈ ਲੋਕਾਂ ਨੂੰ ਕੋਈ ਮੈਸੇਜ?
ਨਹੀਂ ਜੀ, ਬਿਲਕੁਲ ਨਹੀਂ ਜੀ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਆਊਗਾ। ਅਸੀਂ ਤਾਂ ਬਲਕਿ ਤੁਹਾਡੇ ਥਰੂ ਪਹਿਲਾਂ ਵੀ ਜਿਹੜਾ ਹੈਗਾ ਫਸਟ ਬਰੀਫਿੰਗ 'ਚ ਵੀ ਇਹ ਅਪੀਲ ਕੀਤੀ ਸੀ ਸਾਰਿਆਂ ਨੂੰ ਕਿ ਜਿਹਦੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਆ, ਸਾਨੂੰ ਆ ਕੇ ਰਿਗਾਰਡਿੰਗ ਕਰਪਸ਼ਨ ਜਾਂ ਕੋਈ ਪੈਸੇ ਮੰਗਦਾ ਸ਼ਿਕਾਇਤ ਕਰੇ, ਅਸੀਂ ਇੰਸਟੈਂਟ ਉਹ 'ਤੇ ਕਾਰਵਾਈ ਕਰਾਂਗੇ।
ਸਰ, ਤੁਸੀਂ ਅੱਜ ਵਿਜੀਲੈਂਸ ਦੇ ਦਫ਼ਤਰ ਇੱਕ ਆਪਰੇਸ਼ਨ ਕੀਤਾ, ਇਹ ਦੋਵਾਂ ਦੇ ਉੱਪਰ ਵੀ ਸਰ, ਇਹ ਓਪਨਲੀ ਉੱਥੇ ਬੈਠੇ ਪੈਸੇ ਲੈ ਰਹੇ ਸੀ। ਇਹਨਾਂ ਨੂੰ ਹੋਰ ਕਿਸੇ ਦਾ ਸੰਰਕਸ਼ਣ ਤਾਂ ਨਹੀਂ ਸੀਗਾ ਜਾਂ ਕਿਸੇ ਅਹ, ਕਿਸੇ ਦੀ ਸ਼ਹਿ ਤੇ ਕਰਦੇ ਹੁੰਦੇ ਕੋਈ ਹੋਰ ਅਹ, ਕੋਈ ਸੀਨੀਅਰ ਅਧਿਕਾਰੀ ਤਾਂ ਨਹੀਂ ਇਹਦੇ ਵਿੱਚ
ਤੇ ਕੋਈ ਸਰ ਸੀਨੀਅਰ ਅਧਿਕਾਰੀ ਤੇ ਨਹੀਂ ਮੌਜੂਦ ਸੀਗਾ ਕੋਈ ਇਸ ਮਾਮਲੇ ਦੇ?
ਉਹ that that
Involve?
Investigation.
is that is that is for the investigation, further investigation ਜਿਹੜੀ ਹੈਗੀ ਹੈ, ਉਹਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਜੀ ਵੀ ਇਹਨਾਂ ਦੀ ਪੁੱਛਗਿੱਛ ਸਾਹਮਣੇ ਆਏਗੀ। ਜੇ in case somebody else is also involved, ਠੀਕ ਹੈ, that or he or she will,
ਭਾਵੇਂ ਕਿਸੇ ਅਹੁਦੇ ਤੇ ਹੋਵੇ ਉਹ।
anybody at any post, ਠੀਕ ਹੈ ਜੀ, he or she will not be spared in case ਜੇ ਉਹ ਬੰਦਾ ਕਰਪਸ਼ਨ ਦੇ ਵਿੱਚ ਇੰਡਲਜ ਕਰਦਾ ਹੈ।
ਬਰਾੜ ਸਾਹਿਬ, ਵਿਜੀਲੈਂਸ ਨੇ ਇੱਕ ਬੰਦਾ ਫੜਿਆ ਜੀ, ਵਿਸ਼ਾਲ ਅਕਾਊਂਟੈਂਟ ਹੈ ਉੱਥੋਂ ਦਾ, ਪਝੱਤਰ ਲੱਖ ਰੁਪਏ ਇੱਕ ਰਿਸ਼ਵਤ ਲੈਂਦਾ, ਪੰਤਾਲੀ ਲੱਖ ਇੱਕ ਰਿਸ਼ਵਤ ਲੈਂਦਾ। ਸੈਕਿੰਡ ਟਾਈਮ ਉਹਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਮੰਗਿਆ ਜਾਂਦਾ, ਉਹ ਰਿਮਾਂਡ ਨਹੀਂ ਮਿਲ ਰਿਹਾ ਤੇ ਉਹ ਉਹਦਾ ਕਰਨਾ।
Subscribe to One India channel and never miss an update.